ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਵੀਰਾਂ ਦੇ ਮੈਸੇਜ ਆਏ ਨੇ, ਹਲੇ ਆਪਣਾ A I ਦਾ ਹੀ ਜਿਹੜਾ ਕਨਸੈਪਟ ਚੱਲਦਾ ਪਿਆ। ਬਹੁਤ ਸਾਰੇ ਆ ਭੈਣਾਂ ਦੇ ਮੈਸੇਜ ਵੀ ਆਏ ਆ ਵੀ ਸਾਡੀਆਂ ਪਸ਼ੂਆਂ ਨੂੰ ਆਹ ਬਿਮਾਰੀਆਂ ਨੇ। ਇੱਕ ਮੈਨੂੰ ਉਹਦੇ ਵਿੱਚੋਂ ਬਹੁਤ ਜ਼ਿਆਦਾ ਮੇਜਰ ਜਿਹੜੀ ਡਿਜ਼ੀਜ਼ ਹੈ ਉਹ ਲੱਗੀ ਹੈ ਲਕੋਰੀਆ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਮੇਰਾ ਬੇਟਾ ਵੀ ਮੇਰੇ ਨਾਲ ਆਇਆ ਹੋਇਆ ਗੁਰਨੂਰ, ਗੁਰਨੂਰ ਸਿੰਘ। ਸੋ ਵੇਖੋ, ਆਪਾਂ ਸਾਰੇ ਜਣੇ ਹੁਣ ਕਈ ਵੀਰ ਵਿੱਚ ਆਹਾ ਵੱਧ ਘੱਟ ਬੋਲਦੇ ਆ, ਸੋ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਵੀ ਮੈਂ ਤਾਂ ਕਦੀ ਕਿਸੇ ਨੂੰ ਵੀਰ ਨੂੰ ਇਹ ਨਹੀਂ ਕਿਹਾ ਵੀ farm ਨਾ ਖੋਲੋ। ਮੈਂ ਤਾਂ ਜਦੋਂ ਟਾਈਮ ਹੁੰਦਾ ਆਪਦੇ ਬੱਚਿਆਂ ਨੂੰ ਵੀ ਮੈਂ farm ਤੇ ਲੈ ਕੇ ਆਉਣਾ, ਇਹਨਾਂ ਨੂੰ ਵੀ ਪੱਠੇ ਪਾਉਣ ਤੇ ਲਾਈਦਾ ਵੀ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਉਹ ਆਪਾਂ ਉਹ ਸਪੇਸ ਬਣਨ ਦੇਣਾ ਹੀ ਨਹੀਂਗਾ ਵੀ ਬੱਚੇ ਕਹਿਣ ਵੀ ਅਸੀਂ ਤਾਂ ਬਾਹਰ ਜਾਣਾ ਜੀ, ਬਾਹਰ ਜਾਣਾ। ਸੋ ਆਪਾਂ ਜਿਹੜੀ ਬੱਚਿਆਂ ਦੀ ਇਮੇਜ ਦੇ ਥਾਟ ਹੈ ਉਹ ਆਪਾਂ ਐਵੇਂ ਹੀ ਚੇਂਜ ਕਰ ਸਕਦੇ ਹਾਂ। ਠੀਕ ਹੈ, ਬੱਚੇ ਪੜ੍ਹਦੇ ਵੀ ਆ, ਪਰ ਆਪਾਂ ਇਹਨਾਂ ਨੂੰ ਨਾਲ ਵੀ ਲੈ ਕੇ ਆਉਣੇ ਹੁੰਦੇ ਖੇਤ ਦੇ ਵਿੱਚ। ਇਹ ਸਾਢੇ ਕੁ ਨੌ ਸਾਲ ਦਾ ਹੈ, ਟਰੈਕਟਰ ਵੀ ਚਲਾ ਲੈਂਦਾ, ਮੈਂ ਉਹਨੂੰ ਟਰੈਕਟਰ ਵੀ ਤੇ ਬਿਠਾਉਣਾ ਹੁੰਦਾ। ਸੋ ਮੱਝਾਂ ਨੂੰ ਪੱਠੇ ਵੀ ਅਸੀਂ ਇਹਦੇ ਨਾਲ ਨਾਲ ਲਾਈਦਾ, ਇਹਨੂੰ ਪੱਠੇ ਕੱਟਣ ਤੇ ਵੀ ਨਾਲ ਲਾਈਦਾ। ਸੋ ਦੋਸਤੋ, ਇਹ ਬੱਚਿਆਂ ਨੂੰ ਵੀ ਆਪਾਂ ਨਾਲ ਲਾਉਣਾ ਹੈ, ਕਿਉਂਕਿ ਆਉਣ ਵਾਲੇ ਆਪਣੀ ਜਨਰੇਸ਼ਨ ਜਿਹੜੀ ਹੈ, ਆਪਣੇ ਕੋਲ ਇੱਥੇ ਹੀ ਕਾਰੋਬਾਰ ਬਹੁਤ ਵਧੀਆ ਨੇ। ਸੋ ਇੱਕ ਵੀਰ ਬੋਲਦਾ ਪਿਆ ਸੀ ਕਿ ਮਸਾਂ ਦਾ ਮੁੰਡੇ ਮੱਝਾਂ ਦੇ ਗਾਵਾਂ ਦੇ farm ਕਰਨ ਲੱਗੇ ਨੇ। ਸੋ ਮੈਂ ਭਰਾਵਾ, ਮੈਂ ਕਦੋਂ ਕਿਹਾ ਵੀ ਗਾਵਾਂ ਦੇ farm ਨਾ ਕਰੋ? ਮੈਂ ਕਹਿੰਦਾ ਕਰੋ, ਵਧੀਆ ਕਰੋ, ਚੰਗੇ ਕਰੋ, ਪਰ ਸਿੱਖ ਕੇ ਕਰੋ, ਐਵੇਂ ਨਾ ਕਰੋ। ਹੁਣ ਮੈਂ ਉਹ ਵੀਰ ਨੂੰ ਦੱਸਣਾ ਚਾਹਾਂਗਾ ਵੀ ਤੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਹੋਣਾ, ਜੇ ਸੌ farm ਖੁੱਲਦਾ ਇਹਦੇ ਵਿੱਚੋਂ ਪੰਜ farm ਕਾਮਯਾਬ ਹੁੰਦੇ ਗਾਵਾਂ ਦੇ, ਪਚਾਨਵੇਂ ਪਰਸੈਂਟ ਗਾਵਾਂ ਦੇ farm ਫੇਲ ਹੁੰਦੇ ਆ। ਸੋ ਮੈਂ ਦੱਸਣੀ ਚਾਹਾਂਗਾ, ਚਲੋ ਅੱਜ ਆਪਾਂ ਮੁੱਦੇ ਤੇ ਗੱਲ ਕਰੀਏ। ਸੋ ਸਭ ਤੋਂ ਪਹਿਲਾਂ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਡਿਜ਼ੀਜ਼ ਹੈਗੀ ਹੈ ਲਕੋਰੀਆ। ਬਹੁਤ ਵੱਡੀ ਪ੍ਰੋਬਲਮ ਹੈ ਗਾਈਆਂ ਦੇ ਵਿੱਚ ਲਕੋਰੀਆ। ਦੋਸਤੋ, ਇਹਨੂੰ ਆਪਾਂ ਕਹਿ ਦਿੰਦੇ ਆ white Discharge. ਸਾਡੀ ਭਾਸ਼ਾ ਦੇ ਵਿੱਚ, ਡਾਕਟਰੀ ਭਾਸ਼ਾ ਵਿੱਚ ਅਸੀਂ ਇਹਨੂੰ ਕਹਿੰਦੇ ਆ white Discharge, ਤਾਂ ਵੈਸੇ ਇਹਨੂੰ ਕਹਿੰਦੇ ਆਪਾਂ ਲਕੋਰੀਆ। ਹੁੰਦਾ ਕੀ ਹੈ ਦੋਸਤੋ ਲਕੋਰੀਏ ਦੇ ਵਿੱਚ? ਆਹ ਯੂਟਰਸ ਆਪਣੀ ਗਾਂ ਦੀ। ਸੋ ਅੱਜ ਗਰਮੀ ਵੀ ਦੋਸਤੋ ਬਹੁਤ ਹੈ। ਸੋ ਆਹ ਯੂਟਰਸ ਜਿਹੜੀ ਹੁੰਦੀ ਹੈ ਗਾਂ ਦੀ, ਇਹਦੇ ਚੋਂ ਇੱਥੋਂ ਵਾਈਟ ਵਾਈਟ ਜਿਹੜਾ ਪਾਰਟ ਹੈ ਦੋਸਤੋ, ਵਾਈਟ ਵਾਈਟ ਜਿਹੜਾ ਪਾਰਟ ਹੈ ਉਹ ਡਿਸਚਾਰਜ ਹੁੰਦਾ ਰਹਿੰਦਾ। ਕਈ ਵਾਰੀ ਆਪਣੀ ਗਾਂ ਗੱਭਣ ਵੀ ਹੁੰਦੀ ਹੈ ਤੇ ਕਿੰਨਾ ਕਿੰਨਾ ਥੱਲੇ ਪਾਣੀ ਆ, ਸੰਘਣਾ ਜਿਹਾ ਪਾਣੀ ਥੱਲੇ ਪਿਆ ਹੁੰਦਾ, ਜਿਹਦੇ ਕਰਕੇ ਆਪਣੀ ਗਾਂ ਵੀਕ ਹੋ ਜਾਂਦੀ ਹੈ ਤੇ ਉਹ ਨੈਕਸਟ ਸੂਏ ਬੱਚਾ ਨਹੀਂ ਦੇ ਪਾਉਂਦੀ, ਚੰਗਾ ਦੁੱਧ ਨਹੀਂ ਦਿੰਦੀ, ਰਾਜੀ ਨਹੀਂ ਹੁੰਦੀ। ਸੋ ਦੋਸਤੋ, ਇਹ ਬਹੁਤ ਵੱਡੀ ਬਿਮਾਰੀ ਹੈ ਲਕੋਰੀਆ। ਇਹ ਹੁੰਦਾ ਕਿਉਂ ਹੈ? ਸੋ ਦੋਸਤੋ, ਇਹਦਾ ਕਾਰਨ ਹੋਣ ਦਾ ਪਹਿਲਾ ਕਾਰਨ ਦੋਸਤੋ ਇਹ ਹੈਗਾ ਵੀ ਜਿਹੜੇ ਆਪਾਂ A I ਕਰਦੇ ਆ ਨਾ ਡਾਕਟਰਸ, ਹੁਣ ਗੱਲ ਫਿਰ ਉੱਥੇ ਹੀ ਆ ਜਾਣੀ ਹੈ ਅੱਛੇ ਡਾਕਟਰਸ ਤੇ ਤੇ ਜਿਹੜੇ ਦਸ ਦਿਨਾਂ ਵਾਲੇ ਡਾਕਟਰਸ ਤੇ।
ਜਿਹੜੀ ਏ ਆਈ ਕਰਨੀ ਹੈ ਦੋਸਤੋ, ਉਹਨਾਂ ਦੇ ਕਈ ਵਾਰੀ ਨਾ ਡਾਕਟਰ ਪੁਰਾਣੀ ਸੀਥ, ਜਿਵੇਂ ਇੱਕ ਗਾਂ ਦੀ ਕੀਤੀ, ਉਹ ਸੀਥ ਦੂਜੀ ਗਾਂ ਨੂੰ ਲਾਤੀ, ਇਹ ਉੱਥੋਂ ਵੀ ਆ ਜਾਂਦੀ ਬਿਮਾਰੀ। ਸੋ ਦੂਜਾ ਕਾਰਨ ਦੋਸਤੋ ਇਹਦਾ ਇਹ ਹੈਗਾ ਵੀ ਜਦੋਂ ਆਪਣੀ ਗਾਂ ਸੂੰਦੀ ਏ, ਗਾਂ ਬੱਚਾ ਦਿੰਦੀ ਏ ਦੋਸਤੋ, ਉਦੋਂ ਆਪਾਂ ਦੋਸਤੋ ਬੱਚਾ ਖਿੱਚ ਦਿੰਦੇ ਆ। ਸੋ ਦੋਸਤੋ, ਉਦੋਂ ਕੋਸ਼ਿਸ਼ ਕਰੋ ਵੀ ਗਾਂ ਜਾਂ ਮੱਝ ਨੂੰ ਆਪਣੇ ਆਪ ਸੂਣ ਦਿਓ, ਬੱਚਾ ਨਾ ਖਿੱਚੋ। ਤੀਜਾ ਕਾਰਨ ਦੋਸਤੋ ਇਹ ਹੈਗੀ, ਜਦੋਂ ਆਪਾਂ ਗਾਂ ਦੀ ਜੇਰ ਕਢਾਉਣੇ ਆ ਕਢਾਉਣੇ ਆ। ਸੋ ਦੋਸਤੋ, ਚੌਥਾ ਕਾਰਨ ਇਹਦਾ ਇਹ ਵੀ ਹੈਗਾ ਕਿ ਜਦੋਂ ਆਪਾਂ ਵਾਰੀ-ਵਾਰੀ ਫੀਡਾਂ ਬਦਲਦੇ ਆ। ਪੰਜਵਾਂ ਕਾਰਨ ਦੋਸਤੋ ਇਹਦਾ ਹੈਗਾ, ਜਦੋਂ ਆਪਣੀ ਗਾਂ ਬੱਚਾ ਨਹੀਂ ਦਿੰਦੀ, ਬੱਚਾ ਕਨਸੀਵ ਨਹੀਂ ਕਰਦੀ, ਆਪਾਂ ਬਹੁਤ ਸਾਰੀਆਂ ਦਵਾਈਆਂ ਭਰਾ ਦਿੰਦੇ ਹਾਂ, ਆਈਯੂ ਕਰਾ ਦਿੰਦੇ ਹਾਂ। ਸੋ ਦੋਸਤੋ, ਇਹਦਾ ਮੇਨ ਜਿਹੜਾ ਇਹ ਆਪਣੀ ਲਕੋਰੀਆ ਜਿਹੜੀ ਇਹ ਬਿਮਾਰੀ ਹੈ ਨਾ ਦੋਸਤੋ, ਇਹ ਬਿਮਾਰੀ ਬਿਲਕੁਲ ਛੋਟੀ ਜਿਹੀ ਏ। ਸੋ ਦੋਸਤੋ, ਇਹ ਹਟਦੀ ਨਹੀਂ। ਬੜੀਆਂ ਕੰਪਨੀਆਂ ਦੇ ਬੜੇ ਪਾਊਡਰ ਆਉਂਦੇ ਨੇ ਜੀ, ਇਹਨੂੰ ਤੇਲ ਚ ਰਲਾ ਕੇ ਖਵਾ ਦਿਓ ਜੀ, ਇਹਨੂੰ ਉਹ ਕਰ ਦਿਓ ਜੀ, ਇਹਨੂੰ ਆਹ ਕਰ ਦਿਓ। ਸੋ ਦੋਸਤੋ, ਇਹ ਬਿਲਕੁਲ ਹੀ ਨਹੀਂ ਹਟਦੀ ਗੀ। ਬੜੀਆਂ ਗਾਵਾਂ ਮੈਂ ਵੇਖੀਆਂ ਨੇ ਲਕੋਰੀਏ ਦੇ ਨਾਲ ਖਰਾਬ ਹੋ ਗਈਆਂ। ਸੋ ਦੋਸਤੋ, ਇਹਦੇ ਲਈ ਮੈਂ ਤੁਹਾਨੂੰ ਦੱਸਤਾ ਵੀ ਹੁੰਦੀ ਕਿਉਂ। ਇਹ ਪੰਜ ਗੱਲਾਂ ਦਾ ਤੁਸੀਂ ਹਮੇਸ਼ਾ ਹੀ ਪਰਹੇਜ਼ ਕਰਨਾ। ਏ ਆਈ ਕਰਾਉਣ ਲੱਗਿਆਂ ਸੀਸ ਨਵੀਂ ਹੋਵੇ, ਸਲੀਪ ਨਵੀਂ ਹੋਵੇ, ਮਤਲਬ ਕਿ ਪੂਰਾ ਆ ਜਿਹੜਾ ਕੰਮ ਹੈ ਰੈਡੀ ਹੋਵੇ। ਜਦੋਂ ਗਾਂ ਸੂਣ ਲੱਗਦੀ, ਉਹਦਾ ਬੱਚਾ ਖਿੱਚਣਾ ਨਹੀਂ ਗਾ, ਉਹਨੂੰ ਟਾਈਮ ਦਿਓ ਸੂਣ ਦਾ, ਆਪਣੇ ਆਪ ਬੱਚਾ ਦਵੇ। ਇਹ ਨਹੀਂ ਵੀ ਦਵਾ ਦਾ ਬੱਚਾ ਆਪਾਂ ਖਿੱਚ ਦੇਣਾ। ਜਦੋਂ ਆਪਾਂ ਉਹਦੀ ਜੇਰ ਕਢਾਉਣੀ ਹੈ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਉਹ ਵੀ ਦੱਸੂਗਾ ਆਪਣੀ ਵੱਖਰੀ ਵੀਡੀਓ ਬਣਾ ਕੇ। ਜਿਹੜੀ ਆਪਾਂ ਵਾਰੀ-ਵਾਰੀ ਫੀਡ ਵੀ ਨਹੀਂ ਬਦਲਣੀ। ਇੱਕ ਫੀਡ ਜਦੋਂ ਤੁਸੀਂ ਤੁਹਾਡੀ ਗਾਂ ਸੂਈ ਸਟਾਰਟ ਕਰ ਦਿਓ, ਉਹਨੂੰ ਕੰਟੀਨਿਊ ਉਹ ਫੀਡ ਹੀ ਰਹਿਣ ਦਿਓ। ਪੰਜਵੇਂ ਨੰਬਰ ਤੇ ਬਹੁਤੀਆਂ ਆਪਾਂ ਦਵਾਈਆਂ ਵੀ ਨਹੀਂ ਭਰਾਉਣੀਆਂ ਜਦੋਂ ਆਪਣੀ ਗਾਂ ਰਿਪੀਟ ਕਰਦੀ, ਉਹ ਮੈਂ ਤੁਹਾਨੂੰ ਦੱਸ ਦਿੱਤਾ ਵੀਡੀਓ ਵਿੱਚ ਵੀ ਉਹਦਾ ਹੱਲ ਕੀ ਹੈਗਾ। ਸੋ ਦੋਸਤੋ, ਇੱਥੇ ਆਪਾਂ ਕਰਨਾ ਕੀ ਹੈ? ਤੁਹਾਡੀ ਗਾਂ ਨੂੰ ਜਦੋਂ ਲਕੋਰੀਏ ਦੀ ਪ੍ਰੋਬਲਮ ਆ ਗਈ, ਸੋ ਦੋਸਤੋ ਇਹਦੇ ਵਾਸਤੇ ਇੱਕ ਮੇਰੇ ਕੋਲੇ ਦਵਾਈ ਏ। ਸੋ ਦਵਾਈ ਸਿਰਫ ਉਹ ਦਵਾਈ ਤਿੰਨ ਸੌ ਰੁਪਏ ਦੀ ਦੋਸਤੋ ਆਈ ਯੂ ਏ, ਮੈਂ ਆਪ ਬਣਾਈ ਹੋਈ ਏ ਆਪਣੇ ਫਾਰਮੂਲੇ ਨਾਲ। ਸੋ ਦੋਸਤੋ, ਇਹ ਹੁਣ ਨਾ ਕਈ ਵੀ ਕੱਲ ਪੁੱਛਦੇ ਸੀ ਵੀ ਸਾਨੂੰ ਉਹ ਦੱਸ ਦਿਓ ਇਹ ਵੀ। ਸੋ ਦੋਸਤੋ, ਪਤਾ ਗੱਲ ਕੀ ਹੈ, ਜੇ ਮੈਂ ਇਹ ਕੁਛ ਚੀਜ਼ਾਂ ਨੂੰ ਜਿਹੜੀਆਂ ਬੜੀਆਂ ਮਿਹਨਤ ਲਾਈਆਂ ਨੇ, ਇਹਨਾਂ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਲੱਗੇ ਹੋਏ ਨੇ ਮੇਰੇ ਵਰਗੇ ਦੇ ਤੇ ਮੇਰੇ ਉਸਤਾਦਾਂ ਦੇ ਤਾਂ ਉਮਰਾਂ ਹੀ ਲੱਗ ਗਈਆਂ ਨੇ। ਇਹ ਚੀਜ਼ਾਂ ਅਸੀਂ ਖੁਦ ਬਣਾਈਆਂ ਨੇ, ਪਤਾ ਕੀਤਾ ਵੀ ਬਿਮਾਰੀ ਹੁੰਦੀ ਕਿੱਥੇ ਆ। ਸੋ ਦੋਸਤੋ, ਆਹ ਜਿਹੜੀ ਤੁਸੀਂ ਆਈਯੂ ਮੇਰੇ ਤੋਂ ਮੰਗਵਾ ਲੈਣੀ ਏ, ਆਹ ਮੇਰਾ ਨੰਬਰ ਏ। ਇਹ ਸਿਰਫ ਤਿੰਨ ਸੌ ਰੁਪਏ ਦੀ ਆਈਯੂ ਹੈ ਦੋਸਤੋ। ਇਹ ਤੁਸੀਂ ਆਈਯੂ ਕਰਨੀ ਕੀ ਏ? ਇਹ ਜਦੋਂ ਤੁਸੀਂ ਆਈਯੂ ਮੰਗਾ ਲਈ, ਜਿਹੜੀ ਤੁਹਾਡੀ ਗਾਂ ਸੂਣ ਵਾਲੀ ਏ, ਉਹਦਾ ਤਾਂ ਇਲਾਜ, ਉਹਨੂੰ ਤੁਸੀਂ ਕੀ ਕਰਨਾ, ਉਹਨੂੰ ਤੁਸੀਂ ਸੌ ਗ੍ਰਾਮ ਦੋਸਤੋ, ਸੌ ਗ੍ਰਾਮ ਸਰੋਂ ਦਾ ਤੇਲ ਪਲੱਸ ਸੌ ਗ੍ਰਾਮ ਕੈਲਸ਼ੀਅਮ, ਲਗਾਤਾਰ ਦੋਸਤੋ ਦਸ ਦਿਨ ਦੇ ਦਿਓ, ਦਸ ਦਿਨ ਦੇਣੀ ਆ। ਜਿਹੜੀ ਗਾਂ ਸੂਣ ਵਾਲੀ ਏ ਉਹਨੂੰ ਲਕੋਰੀਆ ਪਾਣੀ ਛੱਡਦੀ ਪਈ ਏ, ਸੌ ਗ੍ਰਾਮ ਸਰੋਂ ਦਾ ਤੇਲ ਵਧੀਆ ਤੇ ਸੌ ਗ੍ਰਾਮ ਚੰਗੀ ਕੰਪਨੀ ਦੀ ਕੈਲਸ਼ੀਅਮ ਰਲਾ ਕੇ ਮਿਕਸ ਕਰਕੇ ਦੇ ਦਿਓ। ਲਗਾਤਾਰ ਦਸ ਦਿਨ, ਤੁਹਾਡੀ ਗਾਂ ਨਾਲ ਲਕੋਰੀਆ ਖਤਮ ਹੋ ਜਾਏਗਾ। ਜਿਹੜੀਆਂ ਗਾਵਾਂ ਏ ਆਈ ਕਰਨੀ ਆਪਾਂ ਜਿਨ੍ਹਾਂ ਦੀ, ਜਿਹੜੀਆਂ ਵਾਰ-ਵਾਰ ਰਿਪੀਟ ਕਰਦੀਆਂ ਨੇ। ਸੋ ਦੋਸਤੋ, ਆ ਜਿਹੜਾ ਤੁਸੀਂ ਮੇਰੇ ਤੋਂ ਆਈਯੂ ਮੰਗਵਾ ਕੇ, ਇਹ ਆਈਯੂ ਇਹਦੇ ਅੰਦਰ ਨਹੀਂ ਭਰਨਾ। ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ, ਇਹ ਤੁਸੀਂ ਇਹ ਆਈਯੂ ਡਾਕਟਰ ਦੇ ਕੋਲੋਂ ਅੰਦਰ ਨਹੀਂ ਭਰਾਉਣਾ, ਇਹ ਸਿਰਫ ਇਹਦੇ ਮੂੰਹ ਦੇ ਅੱਗੇ, ਸਰਵਿਕਸ ਦੇ ਮੂੰਹ ਦੇ ਅੱਗੇ ਡਾਕਟਰ ਸਾਹਿਬ ਨੂੰ ਕਹਿਣਾ ਵੀ ਇਹ ਆਈਯੂ ਗੰਨ ਪਾ ਕੇ ਇਹਦੇ ਮੂੰਹ ਦੇ ਅੱਗੇ ਛੱਡ ਦਿਓ, ਕਿਉਂਕਿ ਜਿਹੜਾ ਲਕੋਰੀਆ ਹੁੰਦਾ ਉਹ ਸਰਵਿਕਸ ਦੀ, ਬੱਚੇਦਾਨੀ ਦੇ ਮੂੰਹ ਦੇ ਅੱਗੇ ਹੀ ਹੁੰਦਾ, ਇੱਥੋਂ ਸਟਾਰਟ ਹੁੰਦਾ, ਵਿੱਚੋਂ ਲਕੋਰੀਆ ਨਹੀਂ ਆਉਂਦਾ ਇਹਦੇ। ਤੁਸੀਂ ਵੇਖਿਆ ਹੋਣਾ ਕਈ ਗਾਵਾਂ ਸੂਣ ਵਾਲੀਆਂ ਵੀ ਲਕੋਰੀਆ ਕਰੀ ਜਾਂਦੀਆਂ ਨੇ। ਸੋ ਇਹ ਆਈਯੂ ਤੁਸੀਂ ਉੱਥੇ ਰਖਾ ਦੇਣਾ। ਇਹ ਤੁਸੀਂ ਆਈਯੂ ਸਿਰਫ ਦੋ ਵਾਰੀ ਰਖਾਉਣਾ ਦੋਸਤੋ, ਦੋ ਦਿਨ ਲਗਾਤਾਰ ਤੁਸੀਂ ਆਈਯੂ ਰਖਾ ਦੇਣਾ ਦੋਸਤੋ, ਤੇ ਉਸ ਤੋਂ ਬਾਅਦ ਤੁਹਾਡੀ ਗਾਈ ਜਿਹੜੀ ਹੈ ਲਕੋਰੀਆ ਕਦੀ ਨਹੀਂ ਕਰੇਗੀ। ਸੋ ਇਹ ਲਕੋਰੀਏ ਦਾ ਮੇਰਾ ਬਹੁਤ ਜ਼ਿਆਦਾ ਅਜਮਾਇਆ ਹੋਇਆ ਨੁਸਖਾ ਤੇ ਮੈਂ ਬਹੁਤ ਹੀ ਟ੍ਰੀਟਮੈਂਟ ਜਿਹੜੇ ਲਕੋਰੀਏ ਦੇ ਕੀਤੇ ਨੇ। ਸੋ ਜਿਨ੍ਹਾਂ ਨੇ ਲਕੋਰੀਏ ਦਾ ਸਵਾਲ ਪੁੱਛਿਆ ਸੀ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਆ ਆਈਯੂ ਜਿਹੜਾ ਤੁਸੀਂ ਮੇਰੇ ਤੋਂ ਮੰਗਵਾ ਲਿਓ। ਸੋ ਮੈਂ ਆਪਦੇ ਬਣਾਇਆ ਹੋਇਆ, ਮੈਂ ਤੁਹਾਨੂੰ ਪੈਕ ਕਰਕੇ ਭੇਜ ਦਊਂਗਾ। ਸੋ ਬਾਕੀ ਜਿਹੜੇ ਗਾਵਾਂ ਤੁਹਾਡੀਆਂ ਸੂਣ ਵਾਲੀਆਂ ਨੇ, ਉਹਨਾਂ ਨੂੰ ਲਕੋਰੀਆ ਹੈ, ਵਾਈਟ ਡਿਸਚਾਰਜ ਆ, ਸੋ ਸੌ ਗ੍ਰਾਮ ਸਰੋਂ ਦਾ ਤੇਲ, ਸੌ ਗ੍ਰਾਮ ਕੈਲਸ਼ੀਅਮ ਦਿੰਦੇ ਰਹੋ, ਸੋ ਤੁਹਾਡੀ ਜਿਹੜੀ ਗਾਂ ਦਾ ਲਕੋਰੀਆ ਠੀਕ ਹੋ ਜਾਏਗਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਏ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh ਦੋਸਤੋ ਸਬਸਕ੍ਰਾਈਬ ਕਰ ਲਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।